ਮਾਨਸਾ ਦੇ ਵਿੱਚ ਇੱਕ ਮਿਸਤਰੀ ਜੋ ਕਿ ਕੋਠੀ ਪਾ ਰਿਹਾ ਸੀ, ਕੋਠੀ ਦਾ ਠੇਕਾ ਲਿਆ ਹੋਇਆ ਸੀ ਤੇ ਅਚਾਨਕ ਜਦੋਂ ਕੰਧ ਦੇ ਉੱਤੇ ਚੜ੍ਹ ਕੇ ਉਸਦੇ ਵੱਲੋਂ ਅੱਗੇ ਕੰਮ ਸ਼ੁਰੂ ਕੀਤਾ ਜਾ ਰਿਹਾ ਸੀ ਤਾਂ ਇਸੇ ਦੌਰਾਨ ਉਸਦੇ ਸਾਹ ਨਿਕਲ ਗਏ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਦੱਸ ਦਈਏ ਕਿ ਮਾਨਸਾ ਦੇ ਵਿੱਚ ਬਿਜਲੀ ਵਿਭਾਗ ਦੀ ਲਾਪਰਵਾਹੀ ਦੇ ਚੱਲਦੇ ਇੱਕ ਨੌਜਵਾਨ ਮਿਸਤਰੀ ਦੀ ਮੌਤ ਹੋ ਗਈ ਹੈ। ਨੌਜਵਾਨ ਜੋ ਕਿ ਮਾਨਸਾ ਦੇ ਵਿੱਚ ਕੋਠੀ ਬਣਾ ਰਿਹਾ ਸੀ ਤੇ ਉਸ ਦੇ ਉੱਪਰ ਬਿਜਲੀ ਦੀ ਲਾਈਨ ਸੀ ਤੇ ਜਦੋਂ ਕੰਮ ਕਰਨ ਲੱਗਿਆ ਤਾਂ ਬਿਜਲੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਤੋਂ ਬਾਅਦ 32 ਸਾਲਾਂ ਜਗਸੀਰ ਸਿੰਘ ਦੀ ਮੌਤ ਹੋ ਗਈ ਤੇ ਲੋਕਾਂ ਨੇ ਬਿਜਲੀ ਵਿਭਾਗ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਉਹਨੂੰ ਇੱਥੇ ਕੋਠੀ ਪਾਉਂਦੇ ਨੂੰ ਤਕਰੀਬਨ ਸਾਲ ਸਾਲ ਹੋ ਚੱਲਿਆ ਜੀ। ਠੇਕੇਦਾਰ ਸੀਗਾ ਜੀ, ਦੋ ਮਿਸਤਰੀ ਸੀਗੇ ਉਹ, ਤੇ ਉੱਪਰ ਹਾਈ ਵੋਲਟ ਦੀਆਂ 440 ਵੋਲਟ ਦੀਆਂ ਤਾਰਾਂ ਜਾ ਰਹੀਆਂ ਨੇ। ਉਹ ਜੇਈ ਹੋਰਿਆਂ ਨੂੰ, ਬਿਜਲੀ ਮਹਿਕਮੇ ਨੂੰ ਆਖਿਆ ਸੀ ਉੱਚੀਆਂ ਉੱਚੀਆਂ ਮਤਲਬ ਕਰ ਦਿਓ। ਇਹਨਾਂ ਨੇ ਮਹਿਕਮੇ ਵਾਲਿਆਂ ਨੇ ਕੋਈ ਸੁਣਾਈ ਨਹੀਂ ਕੀਤੀ ਗੀ। ਕੰਪੈਨਾਂ ਗਲੀ ਜਾਂਦੀ ਹੈ, ਗਲੀ ਹੈਗੀ ਆ, ਗਲੀ ਦੇ ਵਿੱਚ ਕੰਪੈਨਾਂ ਜਾਂਦੀਆਂ ਨੇ, ਕੰਪੈਨਾਂ ਨਾਲ ਟੱਚ ਕਰਦੀਆਂ ਨੇ। ਅਗਰ ਇਹ ਤਾਂ ਮਿਸਤਰੀ ਹੈ, ਕੋਈ ਹੋਰ ਵੀ ਵੱਡਾ ਹਾਦਸਾ ਹੋਊਗਾ। ਇਹ ਅਸੀਂ ਮਹਿਕਮੇ ਨੂੰ, ਹਾਂਜੀ, ਇਹ ਬਿਜਲੀ ਮਹਿਕਮੇ ਦੀ ਹੈ ਜੀ।
ਕਿਹਦੀ ਗਲਤੀ ਮੰਨਦੇ ਹੋ ਇਹ? ਕਿਹਦੀ ਗਲਤੀ?
ਮਹਿਕਮਾ ਲਾਪਰਵਾਹੀ ਬਹੁਤ ਜ਼ਿਆਦਾ ਵਰਤ ਰਿਹਾ। ਕੋਈ, ਹਾਂਜੀ, ਦੱਸਣ ਦੇ ਬਾਵਜੂਦ ਵੀ ਇਹ ਕੋਈ ਨਹੀਂ ਸੁਣਾਈ ਕਰਦਾ ਜੀ।
ਅੱਛਾ, ਦੱਸਿਆ ਵੀ ਸੀ ਹੁਣ। ਕਿੰਨੀਆਂ ਕੁ ਨੀਵੀਆਂ ਨੇ ਤਾਰਾਂ ਇਹ?
ਇਹ ਜਮਾਂ ਹੀ ਨੀਵੀਆਂ ਨੇ, ਬੰਦੇ ਦਾ ਹੱਥ ਲੱਗਣ ਤੱਕ ਵੀ ਜਾਂਦੀਆਂ ਨੇ। ਆ ਕੇ ਮੌਕਾ ਦੇਖ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਹਜੇ ਵੀ ਆ ਕੇ ਦੇਖ ਲੈਣੇ। ਬਾਕੀ ਤਾਰਾਂ ਉੱਪਰ ਦੇਖੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ। ਇੱਕ ਹੁਣ ਨਵੀਂ ਤਾਰ ਪਾਈ ਹੈ, ਉਹਨਾਂ ਦੀ ਕੇਬਲ ਪਾਈ ਆ, ਉਹ ਇਹਨਾਂ ਨੇ ਉੱਥੇ ਕੇਬਲ ਕਿਉਂ ਨਹੀਂ ਪਾਈ? ਇਹ ਤਾਰਾਂ ਕਿਉਂ ਨੀਵੀਆਂ ਰੱਖੀਆਂ ਗਈਆਂ ਨੇ? ਇਹ ਲੋਕਾਂ ਨੂੰ ਮਾਰਨ ਵਾਸਤੇ ਹੈ।
ਕੀ ਮੰਗ ਕਰਦੇ ਹੁਣ?
ਅਸੀਂ ਹੁਣ ਮੰਗ ਇਹੀ ਕਰਦੇ ਹਾਂ ਕਿ ਉਹ ਮਿਸਤਰੀ ਦੇ ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ, ਉਹਦੇ ਬਾਲ ਬੱਚਿਆਂ ਵਾਸਤੇ ਕੁਛ ਮਹਿਕਮਾ ਸੁਣਾਈ ਕਰੇ, ਜੋ ਵੀ ਮਹਿਕਮਾ ਉਹ ਕਰ ਸਕਦਾ। ਨਹੀਂ ਅਸੀਂ ਕੇਸ ਕਰਾਂਗੇ ਮਹਿਕਮੇ ਦੇ ਉੱਪਰ।
ਇੱਕ ਜੇਈ 3500 ਰੁਪਏ ਦੀ ਮੰਗ ਕਰ ਰਿਹਾ ਸੀਗਾ, ਜਿਹੜਾ ਦੋ ਲਾਈਨਾਂ ਚੱਲਦੀਆਂ ਨੇ ਅਸਲ 'ਚ, ਇਹ ਦੋ ਲਾਈਨਾਂ ਚੱਲਦੀਆਂ ਨੇ, ਦੋ ਲਾਈਨਾਂ 'ਚੋਂ ਇੱਕ ਲਾਈਨ ਦੇ ਕਹਿੰਦੇ ਆ 3500 ਰੁਪਇਆ, ਦੂਸਰਾ ਕਹਿੰਦਾ 1500 ਹੀ ਦੇ ਦਿਓ, ਕੋਈ ਲੇਬਰ ਦੇ ਦਿਓ, ਇਸ ਤਰ੍ਹਾਂ ਕਰਨ ਲੱਗ ਗਿਆ। ਅਤੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਐਪਲੀਕੇਸ਼ਨ ਵੀ ਹੈ ਜਿਹੜੀ ਅਸੀਂ ਪਹਿਲਾਂ ਐਕਸੀਅਨ ਸਾਹਿਬ ਨੂੰ ਮਿਲੇ ਸੀ, ਫਿਰ ਐਕਸੀਅਨ ਤੋਂ ਬਾਅਦ SDO ਸਾਹਿਬ ਨੂੰ ਵੀ ਮਿਲੇ, SDO ਸਾਹਿਬ ਤੋਂ ਬਾਅਦ ਜੇਈ ਸਾਹਿਬ, ਦੋਨਾਂ ਦੇ ਕੋਲੇ ਅਸੀਂ ਮਤਲਬ ਬਹਿ ਕੇ ਗੱਲਬਾਤ ਕਰਕੇ ਉਸ ਤੋਂ ਬਾਅਦ ਐਪਲੀਕੇਸ਼ਨ ਦੇ ਕੇ ਫਿਰ ਆਏ ਵੀ ਆਂਗੇ। ਐਪਲੀਕੇਸ਼ਨ ਦੀ ਰਿਸੀਵਿੰਗ ਵੀ ਸਾਡੇ ਕੋਲੇ ਹੈਗੀ ਹੈ ਅਤੇ ਅੱਜ 29 ਤਰੀਕ ਦੀ ਰਿਸੀਵਿੰਗ ਦਿੱਤੀ ਹੋਈ ਹੈਗੀ ਅਤੇ 29 ਤਰੀਕ ਤੋਂ ਬਾਅਦ ਅੱਜ ਤੱਕ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ ਤਾਰਾਂ ਠੀਕ ਕਰਨ। ਅਤੇ ਇੱਥੇ ਮੁੰਡੇ ਦੀ ਡੈਥ ਹੋ ਗਈ ਕੱਲ੍ਹ।
ਹੋਇਆ ਕੀ ਹੈ ਇੱਥੇ?
ਉਹ ਗੇਟ ਲਾਉਂਦਾ ਸੀ
ਗੇਟ ਲਾਉਂਦਾ ਸੀਗਾ ਉਹ, ਅਤੇ ਗੇਟ ਲਾਉਣ ਕਰਕੇ ਮਤਲਬ ਉੱਪਰ ਸਰੀਆ ਸੁਰੀਆ ਕੋਈ ਟੱਚ ਹੋਇਆ ਜਾਂ ਉਹਦਾ ਸਿਰ ਟੱਚ ਹੋਇਆ, ਇਹ ਤਾਂ ਨਹੀਂ ਪਤਾ ਸਾਨੂੰ ਕਿਉਂਕਿ ਅਸੀਂ ਖੁਦ ਉੱਥੇ ਮੌਜੂਦ ਨਹੀਂ ਸੀਗੇ।
ਤੇ ਉੱਤੇ।
ਪਰ ਹੋਸਪਿਟਲ ਜਦੋਂ ਜਾ ਕੇ ਦੇਖਿਆ ਤਾਂ ਉਹ ਮਤਲਬ ਜਸਟ 5-7 ਸੈਕਿੰਡ ਦੇ ਵਿੱਚ ਹੀ ਡੈਥ ਹੋ ਗਈ ਹੈ ਮੁੰਡੇ ਦੀ, ਕਿਉਂਕਿ ਹਾਈ ਵੋਲਟੇਜ ਦਾ ਤਾਰਾਂ ਨੇ ਗਿਆ 11,000 ਜਾਂ ਕੋਈ 1100 ਕੋਈ ਵੋਲਟੇਜ ਹੈਗੀ ਹੈ ਇਹਨਾਂ ਦੀ, ਇਹਨਾਂ ਆਪਾਂ ਨੂੰ ਪਤਾ ਨਹੀਂ ਗਾ, ਪਰ ਉਹ ਵੋਲਟੇਜ ਹੈਗੀ ਹੈ, ਉਸ ਕਰਕੇ ਜ਼ਿਆਦਾ ਮਤਲਬ ਪਾਵਰ ਹੋਣ ਕਰਕੇ ਉਹ ਔਨ the spot death ਹੋ ਗਈ ਸੀਗੀ ਬੱਚੇ ਦੀ। ਅਤੇ ਬਸ ਤਕਰੀਬਨ ਜੱਗੀ ਨਾਮ ਦੱਸਦੇ ਹੈਗੇ, ਕਿਉਂਕਿ ਆਪਣੇ ਸਾਹਮਣੇ ਘਰ ਵਾਲਿਆਂ ਦੇ ਮਿਸਤਰੀ ਲੱਗੇ ਹੋਏ ਸੀਗੇ, ਮਿਸਤਰੀ ਦਾ ਕੰਮ ਕਰਦਾ ਸੀ ਮੁੰਡਾ।
ਕੀ ਨਾਂ ਸੀ ਬੰਦੇ ਦਾ?
ਖੈਰ ਦੱਸ ਦਈਏ ਕਿ ਇੱਕ ਲਾਪਰਵਾਹੀ ਦੇ ਕਰਕੇ ਇੱਕ ਪਰਿਵਾਰ ਦਾ ਘਰ ਦਾ ਜੀ ਚਲਾ ਗਿਆ, ਜਿਸ ਤੋਂ ਬਾਅਦ ਘਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ, ਕਿਉਂਕਿ ਰੋਜ਼ੀ ਰੋਟੀ ਕਮਾਉਣ ਵਾਲਾ ਇਹੀ ਵਿਅਕਤੀ ਸੀ ਤੇ ਇਸ ਦੀ ਵੀ ਮੌਤ ਹੋ ਗਈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।